ਬ੍ਰਾਈਟ ਰੇਂਜ ਵੈਲਨੈਸ ਦੁਆਰਾ ਤਿਆਰ ਕੀਤਾ ਗਿਆ ਇਹ ਪ੍ਰੋਡਕਟ ਦਾ ਨਾਮ BR26 ਹੈ, ਜੋ ਕਿ 26 ਪ੍ਰਕਾਰ ਦੀਆਂ ਜੜੀਆਂ ਬੂਟੀਆਂ ਅਤੇ ਫਲਾਂ ਦੇ ਅਰਕ ਤੋਂ ਤਿਆਰ ਕੀਤਾ ਗਿਆ ਇੱਕ ਹੈਲਥ ਪ੍ਰੋਡਕਟ ਹੈ, ਜਿਸ ਨੂੰ ਹਰ ਸਿਹਤਮੰਦ ਵਿਅਕਤੀ ਅਤੇ ਸਰੀਰਕ ਬਿਮਾਰੀ ਤੋਂ ਜੂਝ ਰਿਹਾ ਕੋਈ ਵੀ ਵਿਅਕਤੀ ਲੈ ਸਕਦਾ ਹੈ। ਇਸ ਦਾ ਇੱਕ ਤਾਜ਼ਾ Result ਆਪ ਦੇ ਸਾਹਮਣੇ ਹੈ। ਭੈਣ ਜਸਪ੍ਰੀਤ ਕੌਰ ਆਪ ਦੀ ਸਕਰੀਨ ਤੇ ਚੰਡੀਗੜ੍ਹ ਤੋਂ ਨੇ। ਆਪ ਇਹਨਾਂ ਦੀਆਂ ਦੋਨੋਂ ਰਿਪੋਰਟਾਂ ਦੇਖ ਸਕਦੇ ਹੋ। ਇਹ ਪਹਿਲਾਂ ਦੀ ਰਿਪੋਰਟ ਹੈ। ਅਸਲ ਵਿੱਚ ਇਹਨਾਂ ਦੇ ਬੱਚੇਦਾਨੀ ਵਿੱਚ ਰਸੌਲੀਆਂ ਸਨ ਔਰ ਇਹਨਾਂ ਨੂੰ ਭੈਣ ਮਨਪ੍ਰੀਤ ਕੌਰ ਨੇ ਇਹ ਪ੍ਰੋਡਕਟ ਦਿੱਤਾ ਔਰ 2 ਮਹੀਨੇ ਇਸ ਦੀ ਵਰਤੋਂ ਕਰਨ ਤੋਂ ਬਾਅਦ ਇਹਨਾਂ ਦੀਆਂ ਬੱਚੇਦਾਨੀ ਦੀਆਂ ਰਸੌਲੀਆਂ ਬਿਲਕੁਲ ਖਤਮ ਹੋ ਗਈਆਂ ਅਤੇ ਬੇਬੀ ਨਾ ਹੋਣ ਦੀ ਸਮੱਸਿਆ ਵੀ ਹੱਲ ਹੋ ਚੁੱਕੀ ਹੈ। ਆਪ ਸਭ ਨੂੰ ਇਹ ਪ੍ਰੋਡਕਟ ਵਰਤਣ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਦੇ ਨਾਲ ਨਾਲ ਕੰਪਨੀ ਇੱਕ ਜ਼ਬਰਦਸਤ ਬਿਜ਼ਨਸ ਪਲਾਨ ਵੀ ਪ੍ਰੋਵਾਈਡ ਕਰਦੀ ਹੈ। ਵਧੇਰੇ ਜਾਣਕਾਰੀ ਲਈ ਆਪ ਸੰਪਰਕ ਕਰ ਸਕਦੇ ਹੋ।